ਲੈ ਵੀ ਦੋਸਤੋ, ਆਪਾਂ ਪਹੁੰਚੇ ਸੀ ਕਿਸਾਨ ਮੇਲੇ ਤੇ ਤੀਹ ਤਰੀਕ ਨੂੰ ਭੁੱਚੋ, ਤੀਹ ਤੇ ਇਕੱਤੀ ਨੂੰ ਦੋ ਦਿਨ ਲੱਗਣਾ ਇਹ। ਵੱਖੋ ਵੱਖ ਕੰਪਨੀਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਤੇ ਪ੍ਰੋਗਰੈਸ dairy-farm ਜਾਂ ਜੋ ਵੀ ਕੋਈ ਆਪਦੇ ਪ੍ਰੋਡਕਟ ਬਣਾ ਕੇ ਵੇਚਦੇ ਆ। ਕਈ ਭੈਣਾਂ ਕਈ ਭਰਾ ਇੱਥੇ ਸਟਾਲਾਂ ਲੈ ਕੇ ਆਏ ਹੋਏ ਆ ਤੇ ਆਪਣੇ ਲਿੰਕ 'ਚ ਨੇ ਜੋ ਮਾਨ dairy-farm ਤੋਂ ਜੋੜੀ ਪਹੁੰਚੀ ਹੋਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਤੁਹਾਡਾ ਸਵਾਗਤ ਆ ਸਾਡੇ ਏਰੀਆ 'ਚ ਆਉਣ ਵਾਸਤੇ, ਮੇਲੇ ਦੇਖਣ ਵਾਸਤੇ। ਤੇ ਨਿੱਕੇ ਜਿਵੇਂ ਕੀ ਸੋਚ ਕੇ ਆਏ ਸੀਗੇ ਆਪਾਂ ਮੇਲੇ ਤੇ, ਕਿਵੇਂ ਆ ਇਕੱਠਵਾੜੀ, ਕਿਵੇਂ ਆ ਸਟਾਲਾਂ ਵਗੈਰਾ, ਤੁਸੀਂ ਸਾਰਾ ਮੇਲਾ ਦੇਖ ਲਿਆ?
ਓਕੇ, ਧੰਨਵਾਦ ਜੀ। ਸਟਾਲਾਂ ਵਗੈਰਾ ਵੀਰ ਠੀਕ ਨੇ, ਬਹੁਤ ਵਧੀਆ ਜੀ ਲੱਗਦਾ, ਪਰ ਜੀ ਕਾਰਨ ਕੀ ਇੱਕ ਗੱਲੋਂ ਦਿਲ ਬਲੂੰਦਰਿਆ ਪਿਆ ਵੀਰ, ਜੋ ਹੜ੍ਹਾਂ ਦੀ ਮਾਰ ਹੋ ਰਹੀ ਆ ਉਹਦੇ ਕਰਕੇ ਮੰਨ ਲਓ ਵੀ ਮੇਲੇ 'ਚ ਚਿੱਤ ਬਹੁਤ ਘੱਟ ਲੱਗਦਾ।
ਹੂੰ ਹੂੰ ਵੀਰ ਨਿੱਕੇ ਦਾ ਕਹਿਣਾ ਵੀ ਕਿਤੇ ਨਾ ਕਿਤੇ ਜਦੋਂ ਆਪਾਂ ਆਪਦੇ ਭਾਈਚਾਰੇ ਨੂੰ ਤਰੱਕੀ ਕਰਦੇ ਦੇਖਦੇ ਹਾਂ, ਵੱਖ-ਵੱਖ ਭੈਣਾਂ ਦੀਆਂ ਸਟਾਲਾਂ ਵੀ ਹਨਾ ਭੈਣਾਂ ਤੁਸੀਂ ਦੇਖ ਕੇ ਆਏ ਹੋ, ਮੰਨ ਲਓ ਫੂਡ ਪ੍ਰੋਡਕਟ ਆ ਗਏ ਜਾਂ ਡੇਅਰੀ ਪ੍ਰੋਡਕਟ ਆ, ਸਟਾਲਾਂ ਲੱਗੀਆਂ, ਉੱਥੇ ਕਿਤੇ ਨਾ ਕਿਤੇ ਖੁਸ਼ੀ ਤਾਂ ਹੁੰਦੀ ਹੈ ਜਦੋਂ ਆਪਾਂ ਆਪਦੀ ਮਾਰਕੀਟ ਆਪ ਬਣਾਉਣੇ ਆ ਨਾ, ਵੱਡੀਆਂ ਕੰਪਨੀਆਂ ਨੂੰ ਕੰਪੀਟੀਸ਼ਨ ਦਿੰਦੀ ਆ।
ਹੂੰ ਹਾਂ, ਬਹੁਤ ਖੁਸ਼ੀ ਹੁੰਦੀ ਆ ਬਾਈ, ਜਿਹੜੇ ਬਾਈ ਇੰਨਾ ਵਧੀਆ ਕੰਮ ਕਰਦੇ ਨੇਗੇ, ਕੰਮ ਬਹੁਤ ਸੋਹਣਾ ਹਰ ਇੱਕ ਦਾ, ਸੁਚੱਜੇ ਢੰਗ ਨਾਲ ਕੰਮ ਕਰ ਰਿਹਾ।
ਪਰ ਹੂੰ ਹੂੰ
ਪਰ ਕਾਰਨ ਕੀ ਆ, ਲੋਕ ਜਦੋਂ ਆਪਾਂ ਬੈਕ ਸਾਈਡ ਮੰਨ ਲਓ ਮਾਝੇ ਵੱਲ ਨਿਗਾਹ ਮਾਰ ਦਿਆਂਗੇ, ਹੜ੍ਹ ਆਏ ਵੇ ਨੇ ਬਈ, ਉਧਰੋਂ ਉਹਨਾਂ ਵੱਲ ਦੇਖ ਕੇ ਤੇ ਅੱਜ ਦਾ ਮੇਲਾ ਦੇਖ ਕੇ ਮਤਲਬ ਇੱਕ ਪਾਸੇ ਖੁਸ਼ੀ ਇੱਕ ਪਾਸੇ ਗਮੀ, ਦੋਨੇ ਚੀਜ਼ਾਂ ਆਪਾਂ ਪੰਜਾਬ ਸਹਿਣ ਨਹੀਂ ਕਰ ਸਕਦਾ।
ਜਿਹੜੇ ਆਪਣੇ ਹੜ੍ਹ ਆਏ ਹੋਏ ਆ, ਹੂੰ ਹੂੰ ਹੂੰ
ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਗਾਹਾਂ ਨੂੰ ਆਹ ਮੇਲਾ ਇਹੋ ਜਿਹਾ ਲੱਗੇ ਕਿ ਦੂਡਾ ਡੂਢਾ ਇਕੱਠ ਹੋਵੇ ਇੱਥੇ,
ਹੂੰ ਕਿਉਂਕਿ ਖੁਸ਼ੀ ਮਨਾਉਣੀ ਤਾਂ ਪੈਂਦੀ ਹੈ, ਪਰ ਖੁਸ਼ੀ ਦੁੱਗਣੀ ਹੋ ਜਾਂਦੀ ਹੈ ਜੇ ਆਪਣੇ ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇ ਨਾ।
ਸੁੱਖ ਸ਼ਾਂਤੀ ਹੋਵੇ ਬਈ। ਹਾਂ
ਹੂੰ ਤੇ ਨਿੱਕੇ ਜਿਵੇਂ ਉੱਥੇ ਸਹੂਲਤਾਂ ਪਹੁੰਚੀ ਜਾਂਦੀਆਂ ਨੇ, ਕਿਸੇ ਏਰੀਏ 'ਚ ਤਾਂ ਕਹਿੰਦੇ ਜ਼ਿਆਦਾ ਪਹੁੰਚੀ ਜਾਂਦੀਆਂ ਨੇ, ਠੀਕ ਹੈ, ਕਿਸੇ ਏਰੀਏ 'ਚ ਉਹ ਕਹਿੰਦੇ ਵੀ ਸਾਡੇ ਕੋਲੇ ਪਹੁੰਚ ਨਹੀਂ ਰਹੀਆਂ, ਉਹ ਚੀਜ਼ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਮੁੱਦੇ ਨਜ਼ਰ ਧਿਆਨ ਰੱਖਣੀ ਚਾਹੀਦੀ ਹੈ ਨਾ ਵੀ।
ਹਾਂ ਹਾਂ, ਉਹ ਮਤਲਬ ਜਿੰਨੇ ਯੂਟਿਊਬਰ ਨੇ ਜਾਂ ਮਤਲਬ ਜਿਹੜੇ ਵੀਡੀਓ ਬਣਾਉਂਦੇ ਨੇ ਉੱਥੇ, ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਵੀ ਮਤਲਬ ਜਿੰਨੇ ਇੱਧਰੋਂ ਸੇਵਾ ਜਾਂਦੀ ਆ ਮਾਲਵੇ 'ਚੋਂ ਜਾਂ ਕਿਸੇ ਹੋਰ ਸਾਈਡ ਤੋਂ ਸੇਵਾ ਜਾਂਦੀ ਆ, ਉਹ ਸੇਵਾ ਨੂੰ ਸਹੀ ਢੰਗ ਤੇ ਸਹੀ ਜਗ੍ਹਾ ਤੇ ਪਹੁੰਚਦਾ ਕਰਨ।
ਹੂੰ ਹੂੰ ਹੂੰ
ਤੇ ਰਾਹ ਦੇ ਵਿੱਚ ਰਸਤੇ ਕੋਈ ਕਹਿੰਦਾ ਮੇਰਾ ਇੱਥੇ ਇੰਨਾ ਨੁਕਸਾਨ ਹੋ ਗਿਆ, ਮੈਂ ਲੈ ਜਾਂਦਾ ਮੈਂ ਲੈ ਜਾਂਦਾ, ਉਹ ਚੀਜ਼ ਤੋਂ ਬਈ ਹੱਥ ਬੰਨ੍ਹ ਕੇ ਬੇਨਤੀ ਵੀ ਪਰਹੇਜ਼ ਕਰੋ, ਮਰਦੇ ਨੂੰ ਬਚਾ ਲਓ ਕਿ ਉਹ ਵੀ ਆਪਣੇ ਕਿਸਾਨ ਭਾਈ ਨੇਗੇ, ਆਪਣਾ ਜ਼ਿਮੀਂਦਾਰ ਤਬਕਾ ਗਾ, ਵਧੀਆ ਜੇ ਅੱਜ ਬਚਾਵਾਂਗੇ ਆਪਣੇ ਪੰਜਾਬ ਦੇ ਵਿੱਚ ਇੱਕ ਆਊਗਾ ਤਾਂ ਸਾਰੇ ਖੁਸ਼ਹਾਲ ਰਹਾਂਗੇ।
ਹੂੰ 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 ਬਾਕੀ ਸਾਡੇ ਵੱਲੋਂ, ਠੀਕ ਹੈ, ਆਪਣੇ ਚੈਨਲ ਵੱਲੋਂ ਪਰਸਨਲ ਤੌਰ ਤੇ ਇੱਕ ਬੇਨਤੀ ਆ ਵੀ ਸਾਰੇ ਪੇਜਾਂ ਨੂੰ ਜਾਂ ਯੂਟਿਊਬਰਾਂ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਮਦਦ ਦੀ ਲੋੜ ਆ ਹਨਾ, ਕਿੱਥੇ ਜ਼ਿਆਦੇ ਹੜ੍ਹ ਨੇ, ਕਿੱਥੇ ਘੱਟ ਨੇ, ਵੀ ਜੇ ਜਿੱਥੇ ਵੀ ਜ਼ਿਆਦੇ ਆ ਕੋਈ ਸਹੂਲਤ ਪਹੁੰਚ ਨਹੀਂ ਰਹੀ, ਤੁਸੀਂ ਪੇਜਾਂ ਦੇ ਨੰਬਰ ਹੁੰਦੇ ਨੇ ਤਕਰੀਬਨ ਪੇਜਾਂ ਦੇ ਉੱਤੇ ਮੈਂਸ਼ਨ ਕੀਤੇ ਹੁੰਦੇ ਆ, ਉਸ ਏਰੀਏ 'ਚ ਤੁਸੀਂ ਕੰਟੈਕਟ ਕਰਾ ਕਰਾ ਕਰਕੇ ਆਪਦੀ ਵੀਡੀਓ ਮੈਂਸ਼ਨ ਵੀ ਕਰ ਸਕਦੇ ਹੋ ਵੀ ਯਾਰ ਸਾਡੇ ਏਰੀਏ 'ਚ ਮਦਦ ਨਹੀਂ ਪਹੁੰਚੀ, ਤਾਂ ਕਿ ਮੰਨ ਲਓ ਇੰਨੇ ਬੰਦੇ ਜੁੜੇ ਹੁੰਦੇ ਆ, ਲੱਖਾਂ ਲੋਕ ਯੂਟਿਊਬਰਾਂ ਨਾਲ, ਫੇਸਬੁੱਕਾਂ ਨਾਲ, ਤੇ ਵੀ ਉਹ ਉੱਥੇ ਮਦਦ ਪਹੁੰਚ ਸਕਦੀ ਆ।
ਹਾਂ ਹਾਂ
ਸਾਰੇ ਵੀਰ ਭਰਾਵਾਂ ਨੂੰ ਹੜ੍ਹਾਂ ਪੀੜਤ ਨੇ ਜਿਹੜੇ ਜਿੱਥੇ ਮਦਦ ਨਹੀਂ ਪਹੁੰਚੀ, ਇੱਕ ਬੇਨਤੀ ਹੈਗੀ ਵੀ ਤੁਸੀਂ ਜੋ ਵੀ ਪੇਜ ਤੁਹਾਡੇ ਅੱਗੇ ਆਉਂਦਾ ਜਾਂ ਕਿਸੇ ਪੇਜ ਨੂੰ ਫੋਲੋ ਕਰਦੇ ਹੋ, ਉਹਨੂੰ ਕਹਿ ਕੇ ਆਪਦੀ ਪ੍ਰੋਪਰ ਵੀਡੀਓ ਕਰਵਾ, ਮੰਨ ਲਓ ਜਾਣਕਾਰੀ ਉਹ ਤੋਂ ਅਨਾਉਂਸਮੈਂਟ ਕਰਾ ਸਕਦੇ ਹੋ ਵੀ ਇਹ ਏਰੀਏ 'ਚ ਹੜ੍ਹਾਂ ਦੀ ਮਦਦ ਨਹੀਂ ਪਹੁੰਚ ਰਹੀ ਹੈ ਨਾ।
ਪ੍ਰੋਪਰ ਹਾਂ ਵੀਡੀਓ ਕਰਵਾ ਕੇ। ਹਾਂ ਹਾਂ ਹਾਂ, ਉਹ ਫਿਰ ਸੌਖਾ ਹੋ ਜਾਂਦਾ ਵੀਰ।
ਇਹ ਸੌਖਾ ਜਿਹਾ ਤਰੀਕਾ ਹੈਗਾ। ਹੂੰ ਕਿਉਂਕਿ ਸਾਰੇ ਯੂਟਿਊਬਰ ਜਾਂ ਸਾਰੇ ਫੇਸਬੁੱਕ ਵਾਲੇ ਭਰਾ ਉੱਥੇ ਨਹੀਂ ਪਹੁੰਚ ਸਕਦੇ, ਠੀਕ ਆ, ਜੋ ਪਹੁੰਚੇ ਆ ਉਹਨਾਂ ਨੂੰ ਵੀ ਮੰਨ ਲਓ ਜਿੱਥੇ ਕੋਈ ਬੰਦਾ ਕੰਟੈਕਟ ਵਾਲਾ ਹੁੰਦਾ ਉੱਥੇ ਇੱਕ ਕਵਰੇਜ ਹੁੰਦੀ ਆ, ਤੇ ਜਿਹੜੇ ਪਿਛਲੇ ਏਰੀਏ ਹੁੰਦੇ ਆ ਜਿੱਥੇ ਜਮੀ ਨਹੀਂ ਪਹੁੰਚ ਸਕਦਾ ਕੋਈ ਬੰਦਾ, ਹਾਂ, ਜਿੱਥੇ ਜ਼ਿਆਦਾ ਪਾਣੀ ਦੀ ਮਾਰ ਆ, ਹੂੰ
ਹਾਂ, ਕਿ ਮੰਨ ਲਓ ਜੇ ਆਪਣੇ ਨਹੀਂ ਪਹੁੰਚ ਸਕਦੇ ਉੱਥੇ ਕਵਰੇਜ ਹੁੰਦੀ ਆ। ਹਾਂ, ਬਿਲਕੁਲ ਬਾਰਡਰ ਦੇ ਲਾਗੇ ਬੈਠੇ ਜਿਹੜੇ ਵੀਰ, ਛੋਟੇ ਪਿੰਡ ਨੇ ਜਾਂ ਢਾਣੀਆਂ ਨੇ ਛੋਟੀਆਂ ਮੋਟੀਆਂ, ਉਹ ਇਕੱਲੇ ਇਕੱਲੇ ਵੀਰ ਬੈਠੇ, ਉਹਨਾਂ ਕੋਲੇ ਮਦਦ ਨਹੀਂ ਪਹੁੰਚਦੇ ਉਹ।
ਹੂੰ ਕੋਈ ਫੇਸਬੁੱਕ ਵਾਲਾ ਕੋਈ ਪੇਜਾਂ ਵਾਲਾ ਇਹੋ ਜਿਹਾ ਨਹੀਂ ਹੋਣਾ ਜਿਹੜਾ ਤੁਹਾਡੀ ਵੀਡੀਓ ਅੱਗੇ ਤੱਕ ਪਹੁੰਚਾਵੇ ਨਾ, ਤੇ ਪ੍ਰੋਪਰ।
ਹਾਂ ਨਹੀਂ ਬਈ, ਹਰੇਕ ਬੰਦਾ ਆਪਾਂ ਇੱਕ ਦੂਜੇ ਨੂੰ ਹਰ ਇੱਕ ਸ਼ੇਅਰ ਕਰਦਾ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਹੂੰ
ਪਰਮਾਤਮਾ ਵੈਸੇ ਕਹਿੰਦਾ ਸੁੱਖ ਸ਼ਾਂਤੀਆਂ ਵਰਤਾਵੇ, ਸਭ ਦੇ ਘਰੇ ਸੁੱਖ ਸ਼ਾਂਤੀ ਰਹੇ।
ਤੇ ਇੱਕ ਨਿੱਕੇ ਜਿਵੇਂ ਤੁਸੀਂ ਭੈਣ ਨੂੰ ਨਾਲ ਲੈ ਕੇ ਆਏ ਹੋ ਨਾ, ਤੇ ਜਿਵੇਂ ਪਹਿਲਾਂ ਸੋਚਣ ਸੀ ਭੈਣਾਂ ਨੂੰ ਘਰੇ ਰੱਖਿਆ ਜਾਂਦਾ ਸੀ ਨਾ, ਚਲ ਤੁਸੀਂ ਤਾਂ dairy farm Maan dairy farm ਦੇ ਨਾਂ ਤੇ ਬਾਈ ਹਰਾਂ ਦਾ ਪੇਜ ਚਲਾ ਰਹੇ ਹੋ, ਤੇ ਭੈਣਾਂ ਨੂੰ ਵੀ ਵੱਧ ਤੋਂ ਚੜ ਕੇ ਨਾ ਭੈਣੇ ਤੁਸੀਂ ਦੱਸੋ ਮਾੜਾ ਜਿਹਾ ਵੀ ਆਉਣਾ ਚਾਹੀਦਾ ਨਾ ਮੇਲਿਆਂ ਤੇ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਬਹੁਤ ਕੁਛ ਸਿੱਖਣ ਨੂੰ ਮਿਲਦਾ ਹੈਗਾ। ਦੇਖੋ ਹਨਾ, ਪਹਿਲਾਂ ਤਾਂ ਮੈਨੂੰ ਵੀ ਅੰਦਰ ਆਉਂਦੀ ਨੂੰ ਡਾਊਟ ਜਿਹਾ ਲੱਗਿਆ, ਹਾਏ ਮੈਂ ਇਕੱਲੀ ਜੀ ਆ, ਪਰ ਨਹੀਂ, ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲਦਾ ਹੈਗਾ।
ਹੂੰ ਦੇਖੀ ਆਪਦੀ ਅ, ਸੰਗ ਖੋਲਦੀ ਆ, ਆਪਦੇ ਕੰਮ ਦੀ ਕੋਈ ਸੰਗ ਨਹੀਂ ਹੈਗੀ ਨਾ।
ਸੰਗ ਖੋਲਦੀ ਹੈਗੀ ਹਾਂ, ਅੱਗੇ ਆਪਾਂ ਵੀ ਹੋਰ ਵਧਾਵਾਂਗੇ ਵੀ ਆਪਾਂ ਨੂੰ ਵੀ ਦੇਖ ਕੇ ਐ ਹੁੰਦਾ ਵੀ ਹਾਂ ਭੈਣਾਂ ਬਹੁਤ ਵਧੀਆ ਕੰਮ ਕਰੀ ਜਾਂਦੀਆਂ ਨੇਗੀਆਂ।
ਹੂੰ ਕਿਉਂਕਿ ਇੱਕ ਜਦੋਂ ਦੁੱਧ ਤੇ ਕੰਮ ਕਰਨਾ, ਮੰਨ ਲਓ ਉਹਦੀ ਤੀਹ ਪਰਸੈਂਟ ਆਮਦਨ ਆ, ਜੇ ਤੁਸੀਂ ਪ੍ਰੋਡਕਟਾਂ ਤੇ ਕੰਮ ਕਰੋਗੇ ਉਹਦੀ ਸੱਠ ਸੱਤਰ ਤੱਕ ਆਮਦਨ ਪਹੁੰਚ ਜਾਂਦੀ ਆ,
ਹਾਂ।
ਹਾਂ, ਬਣਾ ਕੇ ਜੇ ਮੰਨ ਲਾ ਆਪਾਂ ਬਾਹਰ ਜਾਵਾਂਗੇ ਫੇਰ ਹੀ ਉਹਦੇ ਬਾਰੇ ਨੌਲੇਜ ਆਊ ਚੀਜ਼ ਨੂੰ, ਮੰਨ ਲਾ ਆਪਣੇ ਸੰਪਰਕ ਹੋਣਗੇ, ਆਪਣੀ ਚੀਜ਼ ਦੀ ਜੇ ਲੈ ਤੇ ਫੇਰ ਹੀ ਅੱਗੇ ਵੱਧਦੇ ਹੈਗੇ।
ਪਰ ਮਾਰਕੀਟ ਬਣਾ ਕੇ ਨਾ ਪ੍ਰੋਪਰ ਅਗਲੇ ਨੂੰ ਚੀਜ਼ ਦੇ ਕੇ ਨਿੱਕੇ ਹਨਾ। ਤੇ ਠੀਕ। ਹੂੰ ਹੂੰ ਹਾਂ, ਜਿਵੇਂ ਵੀ ਕਿਵੇਂ ਆਪਾਂ ਸਟਾਲ ਲਾ ਸਕਦੇ ਹਾਂ, ਕਿਵੇਂ ਆਪਾਂ ਆਪਣੀ ਮਸ਼ਹੂਰੀ ਵੀ ਇੱਕ ਤਰ੍ਹਾਂ ਦੀ, ਆਪਦਾ ਪ੍ਰੋਡਕਟ ਵੀ ਮੰਨ ਲਓ ਸੇਲ ਹੁੰਦੀ ਹੈ ਚੰਗੀ ਇੱਥੇ।
ਹਾਂ ਹਾਂ, ਨਵੇਂ ਨਵੇਂ ਲੋਕਾਂ ਨਾਲ ਜਾਣਕਾਰੀ ਮਿਲਦੀ ਆ ਵਧੀਆ।
ਹੂੰ ਕਿਉਂਕਿ ਤੁਹਾਨੂੰ ਜਿਹੜੇ ਵੀ ਮੰਨ ਲਓ ਫੇਸਬੁੱਕ ਪੇਜ ਕੋਈ ਘੱਟ ਚਲਾਉਂਦੇ ਆ ਜਾਂ ਵਿੱਚ ਮੰਨ ਲਓ ਲੇਡੀਜ਼ ਆਉਂਦੀਆਂ ਨੇ, ਨਹੀਂ ਵੀ ਆਉਂਦੀਆਂ, ਉਹਨਾਂ ਨੂੰ ਪਤਾ ਲੱਗਦਾ ਵੀ ਲੇਡੀਜ਼ ਵੀ ਇੱਥੇ ਤੱਕ ਪਹੁੰਚ ਗਈਆਂ, ਉਹ ਵੀ ਆਪਦੇ ਪ੍ਰੋਡਕਟ ਸਟਾਲਾਂ ਲਾ ਕੇ ਮੇਲਿਆਂ ਦੇ ਵਿੱਚ ਸੇਲ ਕਰ ਰਹੀਆਂ ਨੇ।
ਹਾਂ ਹਾਂਜੀ, ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ। ਹੋਰ ਕੁਝ ਕਹਿਣਾ ਹੋਵੇ?